ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਪੁਸ਼ਪਾ ਗੁਜਰਾਲ sciencecity ਕਪੂਰਥਲਾ ਦੇ ਵਿੱਚ ਆਏ ਹੋਏ ਹਾਂ ਤੇ ਹੁਣ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਜੀ ਪੁਸ਼ਪਾ ਗੁਜਰਾਲ sciencecity ਦੀ ਸਭ ਤੋਂ ਵਧੀਆ ਜਗ੍ਹਾ ਦੇ ਉੱਪਰ, ਯਾਨੀ ਕਿ dianasour ਦੀ ਦੁਨੀਆ ਦੇ ਵਿੱਚ।
जानिए, डायनासोर्स की अद्भुत दुनिया को जानिए।
ਜਿਵੇਂ ਕਿ ਸਾਨੂੰ ਪਤਾ ਹੈ ਕਿ dianasour ਜਿਹੜੇ ਆ ਹੁਣ ਇਸ ਪ੍ਰਜਾਤੀ ਇਸ ਧਰਤੀ ਤੋਂ ਖਤਮ ਹੋ ਚੁੱਕੀ ਹੈ, ਪਰ ਬੜੇ ਹੀ ਵਿਗਿਆਨਿਕ ਢੰਗ ਦੇ ਨਾਲ sciencecity ਦੇ ਵਿੱਚ ਜਿਹੜਾ dianasour ਦੀ ਪ੍ਰਜਾਤੀ ਨੂੰ ਪੇਸ਼ ਕੀਤਾ ਗਿਆ ਹੈ।
<laughs> आगे पानी पीते, खाते हुए छोटे बड़े बेशुमार डायनासोर्स हैं। <laughs>
ਤੇ ਦੋਸਤੋ, ਮੈਨੂੰ ਤਾਂ ਬਹੁਤ ਡਰ ਲੱਗ ਰਿਹਾ ਕਿਉਂਕਿ ਜਦੋਂ ਵੀ ਅਸੀਂ ਗੁਫਾ ਵਿੱਚ ਜਾਂਦੇ ਹਾਂ ਤਦ ਸਾਨੂੰ ਆਵਾਜ਼ਾਂ ਜਿਹੀਆਂ ਬਹੁਤ ਖਤਰਨਾਕ ਜਿਹੀਆਂ ਆਉਂਦੀਆਂ ਵਾ। ਚਲੋ ਹੁਣ ਮੈਂ ਤੁਹਾਨੂੰ ਲੈ ਕੇ ਜਾਂਦਾ ਗੁਫਾ ਅੰਦਰ, ਆ ਜਾਓ।
ਚੌਧਰੀ ਸਾਹਿਬ।
ਪਾਪਾ, ਮੈਨੂੰ ਤਾਂ ਬਹੁਤ ਡਰ ਲੱਗ ਰਿਹਾ।
समय के विकास के साथ यही छोटे सरीसृप यानी छोटे रेप्टाइल्स धीरे धीरे बड़े होते गए और dianasour विकसित हुए। यही dianasour विकसित होते होते, बड़े होते होते इतने बड़े हो गए कि शासन करने लगे। इनमें पेड़ पौधों को खाने वाले डायनासोर्स के साथ साथ मांस का भक्षण करने वाले dianasour भी शामिल थे।
ਸੋ ਦੋਸਤੋ, ਬਹੁਤ ਜ਼ਿਆਦਾ ਡਰ ਵੀ ਲੱਗ ਰਿਹਾ ਹੈ ਤੇ enjoy ਵੀ ਬਹੁਤ ਜ਼ਿਆਦਾ ਕਰ ਰਹੇ ਹਾਂ ਨਾ। ਕਿਤੇ ਇਹ ਚੀਜ਼ ਸਾਡੇ ਮਨ ਦੇ ਵਿੱਚ ਆਉਂਦੀ ਹੈ ਕਿ ਕਾਸ਼ ਇਹ ਪ੍ਰਜਾਤੀ ਅਲੋਪ ਨਾ ਹੋਈ ਹੁੰਦੀ ਤੇ ਅਸੀਂ ਵਾਸਤਵਿਕ ਰੂਪ ਦੇ ਵਿੱਚ ਇਹਨੂੰ ਦੇਖ ਪਾਉਂਦੇ। ਸੋ ਇਸ ਗੁਫਾ ਦੇ ਵਿੱਚ ਆਣ ਕੇ ਵਾਕਿਆ ਹੀ ਉਹਨਾਂ ਦੀਆਂ ਆਵਾਜ਼ਾਂ ਸੁਣ ਕੇ ਇੱਕ ਮਹਿਸੂਸ ਜ਼ਰੂਰ ਹੋ ਰਿਹਾ ਹੈ ਕਿ ਮਨੁੱਖ ਦੀਆਂ ਗਲਤੀਆਂ ਦੇ ਕਰਕੇ ਹੌਲੀ ਹੌਲੀ ਜਿਹੜੇ ਜਾਨਵਰ ਨੇ ਇਹ ਲੁਪਤ ਹੋ ਰਹੇ ਨੇ ਤੇ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਜੋ ਬਚ ਗਏ ਨੇ ਉਹਨਾਂ ਦੇ ਲਈ ਕੁਛ ਜਿਹੜਾ ਕਰੀਏ ਤਾਂ ਜੋ ਕਿ ਉਹ ਸੇਫ ਰਹਿ ਸਕਣ।
समय में पृथ्वी पर जलवायु, भूमि में बड़े बदलाव हुए।
ਹੋ dianasour.
विकसित हुआ। ये ज्यादातर dianasour के साथ साथ
ਸੋ ਆਸ ਕਰਦਾ ਹਾਂ ਕਿ ਅੱਜ ਦਾ vlog ਤੁਹਾਨੂੰ ਬਹੁਤ ਪਸੰਦ ਆਇਆ ਹੋਵੇਗਾ ਤੇ ਤੁਸੀਂ enjoy ਵੀ ਬਹੁਤ ਕੀਤਾ ਹੋਵੇਗਾ। ਜਿੰਨੇ ਵੀ ਦਰਸ਼ਕ ਸਾਡੇ ਨਾਲ ਜੁੜੇ ਆ, ਮੈਂ ਸਭ ਨੂੰ ਕਹਿਣਾ ਚਾਹਾਂਗਾ ਕਿ ਆਪਣੇ ਬੱਚਿਆਂ ਦੇ ਨਾਲ, ਆਪਣੇ ਪਰਿਵਾਰ ਦੇ ਨਾਲ ਇੱਕ ਵਾਰ ਜ਼ਰੂਰ sciencecity ਕਪੂਰਥਲਾ ਨੂੰ ਦੇਖਣ ਆਓ। Thank you.